ਮੈਂ ਇੱਕ ਬੇਨਤੀ ਕਰਨੀ ਆ ਅਸਲੀਅਤ ਇਹ ਪਿਆਰ ਹੈ ਆਪ ਪਿਆਰ ਹੈ ਕਿ ਅਸੀਂ ਬੈਠੇ ਆਂ ਤੇ ਉੱਠ ਕੇ ਦੌੜ ਜਾਈਏ ਫਟਾਫਟ ਇਹ ਪਿਆਰ ਨਹੀਂ ਇਹ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪਿੱਠ ਦੇ ਕੇ ਜਾਣ ਵਾਲੀ ਗੱਲ ਹੈ ਕਿਤੇ ਇਹ ਵੀ ਨਾ ਸੋਚ ਲਓ ਕਿ ਸ਼ਾਇਦ ਗੁਰੂ ਦੇਖਦਾ ਨਹੀਂ ਇਹ ਮਨ ਮਤ ਜਾਣੇ ਹਰ ਦੂਰ ਹੈ ਵੇਖ ਸਦਾ ਹضور ਸੱਦ ਸੁਣਦਾ ਸੱਦ ਬੋਲਦਾ ਸਬਦ ਰਹਿਆ ਭਰਪੂਰ ਗੁਰੂ ਗ੍ਰੰਥ ਸਾਹਿਬ ਬੋਲਦੇ ਵੀ ਹੈ ਤੇ ਸੁਣਦੇ ਵੀ ਹੈ ਇਹ ਨਾ ਸਮਝ ਲੈਣਾ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਇਹੋ ਜੇ ਨਹੀਂ ਸਨ ਉਹ ਪੂਰਨ ਗੁਰੂ ਪੂਰਨ ਅਵਤਾਰ ਸਨ ਤੇ ਜਿਨ੍ਹਾਂ ਨੇ ਪੂਰੇ ਗੁਰੂ ਨੂੰ ਗੁਰਗੱਦੀ ਦੇ ਕੇ ਸਬਦ ਸਰੂਪ ਨੂੰ ਬਖਸ਼ਿਸ਼ ਕੀਤੀ ਹੈ ਉਛੇ ਸਿੱਧਾਂ ਨੇ ਮਹਾਰਾਜ ਤੁਹਾਡਾ ਗੁਰੂ ਕੌਣ ਆ ਤੇ ਗੁਰੂ ਸਾਹਿਬ ਜੀ ਨੇ ਕਹੀ ਸ਼ਬਦ ਹੈ ਸ਼ਬਦ ਜਿੱਤੀ ਸਿੱਧ ਮੰਡਲੀ ਕਿ ਤੂ ਸੋ ਆਪਣਾ ਪੰਥ ਨਿਰਾਲਾ ਸਾਰੀਆਂ ਮੰਡਲੀਆਂ ਜਿਹੜੀਆਂ ਸ਼ਬਦ ਨਾਲ ਜਿੱਤੀਆਂ ਸੀ ਤੇ ਆਪਣੇ ਪੰਥ ਨੂੰ ਨਿਰਾਲਾਪਨ ਕੀਤਾ ਸੀ ਗੁਰੂ ਸਾਹਿਬ ਜੀ ਨੇ ਨਿਰਾਲਾ ਨਿਰਾਲਾ ਹੁੰਦਾ ਨਿਰਲੇਪ ਦੁਨੀਆ ਤੋਂ ਨਿਰਾਲਾ ਨਿਰਲੇਪ ਦੁਨੀਆ ਤੋਂ ਕਰ ਦਿੱਤਾ ਵੀ ਜਿਹੜਾ ਇਹਨਾਂ ਜੁੜ ਜੇਗਾ ਉਹ ਵੀ ਦੁਨੀਆ ਤੋਂ ਨਿਰਲੇਪ ਹੋ ਜਾਏਗਾ ਉਹ ਜੋ ਸਵੇਰੇ ਪੰਡਾਲ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਪ੍ਰਕਾਸ਼ ਕੀਤਾ ਪ੍ਰਕਾਸ਼ ਜਾਣਦੇ ਹੋ ਪ੍ਰਕਾਸ਼ ਹੁੰਦਾ ਹੈ ਚਾਨਣ ਪ੍ਰਕਾਸ਼ ਹੁੰਦਾ ਹੈ ਜਦੋਂ ਪ੍ਰਕਾਸ਼ ਹੋ ਜਾਂਦਾ ਫਿਰ ਸਭ ਕੁਝ ਦਿਖਾਈ ਦਿੰਦਾ ਹੈ ਰੋਸ਼ਨੀ ਜਿਹਦੇ ਵਿੱਚ ਕੇ ਸਭ ਕੁਝ ਲੱਭ ਸਕਦੇ ਹਾਂ ਤੇ ਅਸੀਂ ਪ੍ਰਕਾਸ਼ ਕਰਨਾ ਗੁਰੂ ਦੇ ਸ਼ਬਦ ਦਾ ਅਨਾਰ ਗੁਰ ਕਾ ਸ਼ਬਦ ਕਰ ਦੀਪ ਕੋ ਸਤ ਕੀ ਛੇਜ ਵਸਾਇਰੇ ਆਪਣੇ ਹਿਰਦੇ ਦੇ ਅੰਦਰ ਸਤ ਦੀ ਛੇਜ ਵਸਾ ਗੁਰੂ ਜਦੋਂ ਤੂੰ ਵਾਹਿਗੁਰੂ ਵਾਹਿਗੁਰੂ ਸ਼ਬਦ ਨਾਲ ਜੁੜ ਜੇਗਾ ਫਿਰ ਤੇਰੇ ਅੰਦਰ ਉਹ ਪਰਮੇਸ਼ਰ ਅਕਾਲ ਪੁਰਖ ਉਸ ਜੋਤ ਨੂੰ ਆਪ ਜਗਾਏਗਾ ਜਿਹੜੀ ਸਾਡੇ ਅੰਦਰ ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ ਗੋਹਜ ਰਤਨ ਵਿੱਚ ਲੁਕ ਰਹੇ ਕੋਈ ਗੁਰਮਖ ਸੇਵਕ ਕੱਢੇ ਕੋਈ ਗੁਰਮਖ ਸੇਵਕ ਖੋਜ ਕੇ ਕੱਢ ਸਕਦਾ ਇਸ ਤਰ੍ਹਾਂ ਨਹੀਂ ਮਿਲਦੀ ਜੋ ਖੋਜੇ ਸੋ ਪਾਵੇ ਜਿਹੜਾ ਖੋਜਦਾ ਹੈ ਉਹ ਪਾ ਸਕਦਾ ਉਹ ਪ੍ਰਾਪਤ ਕਰ ਸਕਦਾ ਦੂਸਰਾ ਨਹੀਂ ਪ੍ਰਾਪਤ ਕਰ ਸਕਦਾ ਜਿਹੜਾ ਖੋਜੇਗਾ ਕਿਉਂਕਿ ਖੋਜਣਾ ਜ਼ਰੂਰੀ ਹੈ ਹਰ ਚੀਜ਼ ਖੋਜ ਕੇ ਮਿਲਦੀ ਹੈ ਤੇ ਜੇ ਮਨ ਕਿਤੇ ਉਸ ਵਸਤੂ ਦੇ ਚਲਿਆ ਜਾਏ ਤੇ ਖੋਜ ਕੇ ਕੁਝ ਨਾ ਕੁਝ ਪ੍ਰਾਪਤ ਹੋ ਜਾਂਦਾ ਹੈ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਬੋਲਦਾ ਵੀ ਹੈ ਤੇ ਗੁਰੂ ਗ੍ਰੰਥ ਸਾਹਿਬ ਸੁਣਦਾ ਵੀ ਹੈ ਆਓ ਮੈਂ ਜਿਆਦਾ ਸਮਾਂ ਨਾ ਲਵਾਂ ਗੁਰੂ ਗ੍ਰੰਥ ਸਾਹਿਬ ਨੇ ਜੋ ਮਹਾਰਾਜ ਸਵੇਰੇ ਪੰਡਾਲ ਦੇ ਵਿੱਚ ਪ੍ਰਕਾਸ਼ ਕਰਕੇ ਤਨ ਗੁਰੂ ਸਾਹਿਬ ਜੀ ਨੇ ਜਿਹੜੀ ਆਰੰਭਤਾ ਸਾਡੇ ਕੋਲੋਂ ਲਈ ਕਰਵਾਈ ਹੈ ਕੋ ਹੁਕਮ ਕਹਿੰਦਾ ਮੈਂ ਨਿੱਕੀ ਜਿਹੀ ਇੱਕ ਬੇਨਤੀ ਕਰਕੇ ਮੁੜ ਕੇ ਹੁਕਮਾਨਮੇ ਦੇ ਸ਼ਬਦਾਂ ਦੇ ਅਰਥੀ ਅਖਰੀ ਅਰਥ ਕਰਾਂਗਾ ਜਿਆਦਾ ਵਿਸਤਾਰ ਤੇ ਨਹੀਂ ਜਾਊਗਾ ਕਿਉਂਕਿ ਹੁਕਮਾਨਮੇ ਦੇ ਦਾਰਸਾਂ ਨਾਲ ਜੁੜ ਕੇ ਰਹਿ ਕੇ ਕਈ ਵਾਰੀ ਅਰਥ ਕੀਤੇ ਘੰਟਾ ਘੰਟਾ ਦੋ ਦੋ ਘੰਟੇ ਡੇਢ ਘੰਟਾ ਲੱਗ ਜਾਂਦਾ ਪਰ ਕਿਉਂਕਿ ਬਾਣੀ ਆਗਾਜ਼ ਬੋਧ ਹੈ ਤੇ ਇਹਨੂੰ ਵਿਚਾਰ ਕਰਨ ਲੱਗਿਆਂ ਵੀ ਆਗਾਦ ਕੋ ਦੀ ਕਿਰਪਾ ਚਾਹੀਦੀ ਹੈ ਅੱਜ ਅਸੀਂ ਸਾਰੇ ਬੈਠੇ ਆ ਬਾਣੀ ਪੜੀ ਜ਼ਰੂਰ ਹੈ ਪਰ ਬਾਣੀ ਨੂੰ ਸਮਝਿਆ ਨਹੀਂ ਅੱਜ ਇਹ ਸਾਨੂੰ ਜਪਜੀ ਸਾਹਿਬ ਦੀ ਮੈਂ ਵੀ ਤੁਹਾਡੇ ਵਿੱਚ ਜਪਜੀ ਸਾਹਿਬ ਦੀ ਸਾਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਜਪ ਕੀ ਹੈ ਗੁਰੂ ਸਾਹਿਬ ਨੇ ਪਤਾ ਕੀ ਦਿੱਤਾ ਸੀ ਜਪ ਤੋਂ ਭਾਵ ਹੈ ਜਪ ਤੇ ਜਪਣ ਤੋਂ ਬਾਅਦ ਤੇਰਾ ਜਾਪ ਬਣ ਜਾਏ ਪੰਜ ਬਾਣੀਆਂ ਦਾ ਸਮੇਲ ਹੈ ਜੱਪਨ ਤੋਂ ਬਾਅਦ ਤੇਰਾ ਜਾਪ ਅਜੱਪਾ ਜਾਪਨਾ ਵਿਸਰੇ ਆਦ ਜੁਗਾਦ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਅਜੱਪਾ ਜਾਪ ਜਿੰਨ ਕਹਿੰਦੇ ਆ ਨਾਭੀ ਤੋਂ ਲੈ ਕੇ ਦਸਵੇਂ ਦਵਾਰ ਤੱਕ ਧੁੰਨ ਨੇ ਵੱਜਣਾ ਧੁੰਨ ਵਿੱਚ ਧਿਆਨ ਧਿਆਨ ਵਿੱਚ ਜਾਂਦੇ ਆ ਗੁਰਮੁਖ ਅਕੱਥ ਕਹਾਣੀ ਇੱਕ ਗੁਰਮੁਖ ਜਾਣ ਸਕਦਾ ਦੂਸਰਾ ਨਹੀਂ ਜਾਣ ਸਕਦਾ ਗੁਰੂ ਸਾਹਿਬ ਜੀ ਨੇ ਉਸ ਵਿਚਾਰ ਨੂੰ ਦੱਸਤਾ ਹੈ ਕਿ ਇਹ ਜਿਹੜੀ ਹੈ ਤੁੰ ਤੋਂ ਲੈ ਕੇ ਦਸਵੇਂ ਦਵਾਰ ਤੱਕ ਵਾਹਿਗੁਰ ਦਾ ਬਜਣਾ ਜਿੱਥੇ ਭਾਈ ਗੁਰਦਾਸ ਜੀ ਨੇ ਕਿਹਾ ਵਾਹਿਗੁਰੂ ਜਿਹੜਾ ਗੁਰ ਮੰਤਰ ਹੈ ਜਪ ਹਉਮੈ ਖੋਈ ਵੇਖੋ ਸ਼ਬਦ ਭਾਈ ਗੁਰਦਾਸ ਜੀ ਦੀ ਪੌੜੀ ਹੈ ਉਹਨੇ ਪਹਿਲਾਂ ਤੇ ਰੋਹਾਨੀਅਤ ਦੀ ਸਾਰੀ ਗੱਲ ਕੀਤੀ ਹੈ ਸਿੱਖ ਕੀ ਹੈ ਪਰ ਉਸ ਤੋਂ ਬਾਅਦ ਬਲਕਿ ਕੀ ਕੀਤਾ ਉਹਨਾਂ ਨੇ ਉਹਨਾਂ ਦੱਸਿਆ ਤੇ ਸਿੱਖ ਜੜਾ ਵਾ ਜਦੋਂ ਹਉਮੈ ਤੋਂ ਕਿਉਂਕਿ ਹਰ ਚੀਜ਼ ਦੂਰ ਹੋ ਜਾਂਦੀ ਹਰ ਚੀਜ਼ ਤੋਂ ਬੰਦਾ ਰਹਿਤ ਹੋ ਜਾਂਦਾ ਲੋਭ ਕਦੀ ਆਉਂਦਾ ਮੋਹ ਕਦੀ ਆਉਂਦਾ ਹੈ ਖਿਆਲ ਰੱਖਣਾ ਕਾਮ ਕਦੀ ਆਉਂਦਾ ਹੈ ਹੋਰ ਚੀਜ਼ਾਂ ਕਦੀ ਵਸਤੂ ਕਦੀ ਆਉਂਦੀਆਂ ਹਨ ਪਰ ਇੱਕ ਗੱਲ ਦਾ ਖਿਆਲ ਰੱਖਣਾ ਹਉਮੈ ਹੰਕਾਰ ਵੀ ਕਦੀ ਆਉਂਦਾ ਹੈ ਪਰ ਹਉਮੈ ਹਰ ਵੇਲੇ ਬਣੀ ਰਹਿੰਦੀ ਹੈ ਗੁਰੂ ਦੇ ਦਰ ਤੇ ਬੈਠੇ ਹਉਮੈ ਬਣੀਏ ਪਰ ਮੈਂ ਆਇਆ ਹਾਂ ਹੌਮੇ ਮੈਂ ਮੈਂ ਆਇਆ ਹਾਂ ਇਹ ਬਣੀ ਰਹਿੰਦੀ ਹਰ ਵੇਲੇ ਬਣੀ ਰਹਿੰਦੀ ਕੋਈ ਐਸਾ ਸਾਮਨ ਜਦੋਂ ਇਹ ਬੰਦੇ ਦੇ ਅੰਦਰੋਂ ਨਿਕਲਦੀ ਹੈ ਇਹ ਹਰ ਵੇਲੇ ਬਣੀ ਰਹਿੰਦੀ ਹੈ ਪਰ ਇਸ ਹੌਮੇ ਨੂੰ ਖਤਮ ਕਰਨ ਵਾਸਤੇ ਗੁਰੂ ਕਿਰਪਾ ਕਰਦੇ ਹੋ ਸਕਦੀ ਹੈ ਹੌਮੇ ਹਰ ਵੇਲੇ ਬਣੀ ਰਹਿੰਦੀ ਹੈ ਹੁਕਮ ਨਾਮੇ ਦਾ ਮਤਲਬ ਹੁੰਦਾ ਕਿ ਗੁਰੂ ਦਾ ਹੁਕਮ ਉਪਦੇਸ਼ ਨੂੰ ਸਰਬਨ ਕਰ ਗੁਰੂ ਤੈਨੂੰ ਕਹਿ ਹੁਕਮ ਨਾਮ ਵਿੱਚ ਕੀ ਦਿਆ ਹੈ ਕੀ ਕਹਿ ਰਿਹਾ ਕੀ ਉਪਦੇਸ਼ ਦੇ ਰਿਹਾ ਹੈ ਆਹ ਗੁਰੂ ਕਿਰਪਾ ਕਰੇ ਮੈਂ ਜਿਆਦਾ ਕਿ ਰਸਤਾਰਤ ਵਿੱਚ ਜਾਵਾਂ ਕਿ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਮੇਰੇ ਭਾਈ ਸਾਹਿਬ ਜੀ ਭਾਈ ਨਿਸ਼ਾਨ ਸਿੰਘ ਜੀ ਗੁਰਬਾਣੀ ਦਾ ਸ਼ਬਦ ਦੇ ਧੰਨ ਗੁਰੂ ਗ੍ਰੰਥ ਸਾਹਿਬ ਜਗਦੀ ਜੋਤ ਹਾਜ਼ਰ ਨਾਜ਼ਰ ਗੁਰਮੁਖ ਮੈਂ ਇੱਕ ਬੇਨਤੀ ਕਰਾਂਗਾ ਜਦੋਂ ਜਪੋਗੇ ਨਾ ਫਿਰ ਪਤਾ ਲੱਗੇਗਾ ਜਗਦੀ ਜੋਤ ਵਿੱਚ ਕਿੰਨੇ ਕਿ ਤਾਕਤ ਹੈ ਓਵੇਂ ਨਹੀਂ ਪਤਾ ਲੱਗਣਾ ਤੇ ਭਾਈ ਗੁਰਦਾਸ ਜੀ ਕਹਿੰਦੇ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ ਆਪ ਗਵਾਏ ਆਪ ਹੈ ਗੁਣ ਗੁਣੀ ਪ੍ਰੋਈ ਕਹਿੰਦੇ ਜਿਹੜਾ ਬੰਦਾ ਵਾਹਿਗੁਰੂ ਦਾ ਜਾਪ ਕਰਦਾ ਉਹਦਾ ਆਪਾ ਗਵਾਜ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਦੁਨੀਆ ਤੇ ਆ ਕਿ ਮੈਂ ਪਰਮੇਸ਼ਰ ਦੇ ਆਕਾਰ ਪੁਰਖ ਦੇ ਦਰ ਤੇ ਘੁੰਮ ਰਿਹਾ ਉਹਨੂੰ ਪਤਾ ਨਹੀਂ ਦੁਨੀਆ ਛੱਡ ਜਾਂਦਾ ਦੁਨੀਆ ਤੋਂ ਉੱਪਰ ਉੱਠ ਜਾਂਦਾ ਹੈ ਆਪ ਗਵਾਏ ਬੱਲਾ ਉਹਦਾ ਆਪਾ ਗਵਾਚਦਾ ਉਸ ਬੰਦੇ ਦਾ ਜਿਹੜਾ ਦੁਨੀਆ ਦੀ ਦੌਲਤ ਵਿੱਚ ਸਾਰਾ ਹਰ ਚੀਜ਼ ਇੱਥੇ ਆ ਜਾਣੀ ਹੁਕਮਾਂ ਵਿੱਚ ਜਿਹਦੇ ਵਿੱਚ ਉਹ ਗੁਲਤਾਨ ਹੈ ਜਿਹਦੇ ਵਿੱਚ ਅਸੀਂ ਤੁਸੀਂ ਸਾਰੇ ਗੁਲਤਾਨ ਹੈ ਉਹ ਦੂਰ ਹੋ ਜਾਏਗਾ ਤੇ ਇੱਕ ਗੱਲ ਦਾ ਖਿਆਲ ਰੱਖਿਓ ਆਪ ਗਵਾਏ ਆਪ ਹੈ ਉਹਦੇ ਵਿੱਚ ਆਪ ਵਾਹਿਗੁਰੂ ਪ੍ਰਗਟ ਹੋ ਜਾਏਗਾ ਆਪ ਗਵਾਏ ਆਪ ਹੈ ਗੁਣ ਗੁਣੀ ਪਰੋਈ ਮੇਰਾ ਗੁਰੂ ਐਸਾ ਹੈ ਜਿਹਦੇ ਗੁਣਾ ਦੇ ਵਿੱਚ ਤੂੰ ਪਰੋਇਆ ਜਾਏਗਾ ਗੁਰੂ ਨਗਾਵਾਂ ਦੇ ਨਾਤੇ ਨਾਨਕ ਚਾਹੋ ਫਿਰ ਇਹ ਚੀਜ਼ ਬਣੇਗੀ ਆਹ ਹੁਕਮ ਨਾਵਾ ਸਰਵਨ ਕਰੀਏ ਭਾਈ ਸਾਹਿਬ ਕੋਲੋਂ ਉਹਦੇ ਅਰਥ ਦਾਸ ਅਖਰੀ ਕਰੇਗਾ ਥੋੜੇ ਸਮੇਂ ਵਿੱਚ ਹੀ ਮੈਂ ਸਮਾਪਤੀ ਕਰ ਦੇਵਾਂਗਾ ਗੁਰੂ ਕਿਰਪਾ ਕਰੇ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਾਨਾ ਸ੍ਰੀ ਮਹੱਲਾ ਪੰਜਵਾ ਤਨਾਸਰੀ ਰਾਗ ਹੁੰਦਾ ਖਿੜਿਆ ਹੋਇਆ ਜਿਵੇਂ ਕਮਲ ਦਾ ਫੁੱਲ ਖਿੜਿਆ ਹੁੰਦਾ ਆਖਿਆ ਰੱਖਣਾ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਨਾ ਕਮਲ ਦਾ ਫੁੱਲ ਮੁੱਦਾ ਕਰਕੇ ਰੱਖਿਆ ਹੁੰਦਾ ਜੇ ਕਿਤੇ ਸਮਾਂ ਬਣੇ ਮੈਂ ਤੁ ਗੁਰਬਾਣੀ ਦੇ ਵਿੱਚੋਂ ਦੀ ਵਿਚਾਰ ਦਵਾਂਗਾ ਉਲਟਿਓ ਬ੍ਰਹਮ ਉਲਟਿਓ ਕਮਲ ਬ੍ਰਹਮਚਾਰ ਕਮਲ ਉਲਟਾ ਕੇ ਗੁਰੂ ਸਾਹਿਬ ਨੇ ਰੱਖਿਆ ਜਿਹਦੇ ਥੱਦੇ ਰੱਖਦੀ ਬ੍ਰਹਮ ਗੁਰੂ ਗ੍ਰੰਥ ਸਾਹਿਬ ਦੀ ਕਾਰਕਾਸ ਕਰ ਦਿੱਤੇ ਤੇ ਬ੍ਰह्म ਵਿਚਾਰ ਨੂੰ ਰੱਖ ਲੁੱਤਾ ਇਸ ਬ੍ਰह्म ਨੂੰ ਬ੍ਰह्म ਜੱਪਣ ਵਾਲਾ ਬ੍ਰह्म ਬਣ ਜਾਂਦਾ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਕਮਲ ਉਲਟਾ ਕਰਕੇ ਰੱਖਿਆ ਤੇ ਪੌਰਾ ਕਮਲ ਦੇ ਫੁੱਲ ਦਾ ਗਿੰਦਾ ਉਹ ਆਸਕ ਹੁੰਦਾ ਹੈ ਪੌਰਾ ਕਮਲ ਦੇ ਫੁੱਲਦਾ ਤੇ ਕਮਲ ਦਾ ਫੁੱਲ ਜਿਹੜਾ ਮੁੱਦਾ ਕਰਕੇ ਗੁਰ ਰੱਖਿਆ ਵੀ ਜਿੱ ਤਰ੍ਹਾਂ ਪੌਰਾ ਕਮਲ ਦੇ ਦੁਆਲੇ ਆਣ ਕੇ ਘੁੰਮਦਾ ਨਾ ਪਰ ਕਰਮਾਂ ਕਰ ਕਰਕੇ ਰਸ ਪੀਂਦਾ ਤੇ ਵਿੱਚੇ ਸਮਾ ਜਾਂਦਾ ਕਿਉਂਕਿ ਕਮਲ ਦਾ ਜਿਹੜਾ ਕਮਲ ਦਾ ਫੁੱਲ ਹੁੰਦਾ ਹੈ 10 ਗੁਣਾ ਨੂੰ ਧਾਰਨ ਕਰਦਾ 10 ਗੁਣੇ ਇਹ ਨਹੀਂ ਖੜਦਾ ਰੱਖ ਲਾ ਰਾਤ ਪੈਂਦੀ ਸਮਾ ਜਾਂਦਾ ਰਾਤ ਪੈਂਦੀ ਆਪਣਾ ਆਪ ਨੂੰ ਘੁੱਟ ਲੈਂਦਾ ਕੋ ਮੇਰੇ ਵਿੱਚੋਂ ਰਸ ਨਾ ਕੱਢ ਕੇ ਲੈ ਜੇ ਪਾਣੀ ਦੇ ਵਿੱਚ ਜਿੰਨਾ ਮਰਜੀ ਪਾਣੀ ਦੇ ਉੱਤੇ ਤਰੇਗਾ ਫਿਰ ਇਹਦੇ ਵਿੱਚ ਇੱਕ ਗੁਣ ਔਰ ਚਿੱਕੜ ਤੋਂ ਪੈਦਾ ਹੋ ਕੇ ਰੋਹਾਨੀਆਂ ਤੱਕ ਰਸ ਤੱਕ ਪਹੁੰਚ ਜਾਏਗਾ ਬਸ ਗੋਣਾ ਦੇ ਵਿੱਚ ਫਿਰ ਮੈਂ ਬਿਆਨ ਕਰਾਂਗਾ ਇਤਨਾ ਅਸਿਰ ਰਗ ਉਹਨੂੰ ਕਿਹਾ ਜਾਂਦਾ ਹੈ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਏ ਸੁਗੜ ਸੁਜਾਨੀ ਕਿੰਨੀਆਂ ਚੀਜ਼ਾਂ ਇੱਥੇ ਵਰਣਨ ਕੀਤੀਆਂ ਪਹਿਲਾ ਤਨ ਸਰੀਰ ਦੂਜਾ ਮਨ ਸਰੀਰ ਦੇ ਅੰਦਰ ਕੀ ਹੈ ਮਨ ਨੂੰ ਸਬੋਧਨ ਕੀਤਾ ਮੈਂ ਜ਼ਿਆਦਾ ਵਿਸਥਾਰ ਜਾਊਂਗਾ ਧਨ ਧੰਨ ਇਸਤਰੀ ਜੀ ਇਸਤਰੀ ਨੂੰ ਕਿਹਾ ਗਿਆ ਹੈ ਤੇ ਧੰਨ ਜਿਹੜਾ ਕਿਹਾ ਗਿਆ ਹੈ ਇਹ ਮਾਇਆ ਨੂੰ ਕਿਹਾ ਗਿਆ ਹੈ ਮਾਇਆ ਵੀ ਧੰਨ ਹੈ ਗੁਰੂ ਸਾਹਿਬ ਜੀ ਕਹਿੰਦੇ ਜਿਸ ਪਰਮੇਸ਼ਰ ਨੇ ਤੈਨੂੰ ਤਨ ਵੀ ਦਿੱਤਾ ਉਹ ਗੁਰਮਖਾ ਜਿਸ ਪਰਮੇਸ਼ਰ ਨੇ ਇਸ ਤਨ ਦੇ ਵਿੱਚ ਮਨ ਵੀ ਦਿੱਤਾ ਤੇ ਜਿਸ ਪਰਮੇਸ਼ਰ ਨੇ ਤੈਨੂੰ ਦੁਨੀਆ ਤੇ ਰਹਿ ਕੇ ਮਾਇਆ ਦਾ ਜਾਲ ਵੀ ਵਿਸਾ ਕੇ ਦਿੱਤਾ ਤੈਨੂੰ ਧੀ ਪੁੱਤਰ মোহ ਮਾਇਆ ਕੀ ਹੈ ਧੀ ਪੁੱਤਰ ਜਿਸ ਮੋਹ ਵਿੱਚ ਤੁਸੀਂ ਫਸ ਜਾਂਦੇ ਉਹ ਮਾਇਆ ਹੈ ਤੇ ਪਰਮੇਸ਼ਰ ਨੂੰ ਭੁੱਲ ਜਾਂਦੇ ਉਹ ਮਾਇਆ ਹੈ ਤੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਕਹਿੰਦੇ ਧੰਨ ਮਨ ਧੰਨ ਸਭ ਇਸ ਦਾ ਗੁਰੂ ਪਰਮੇਸ਼ਰ ਅਕਾਲ ਪੁਰਖੇ ਤਨ ਮਨ ਧੰਨ ਤੇਰਾ ਦਿੱਤਾ ਆ ਪਰ ਮੈਂ ਮੋਹ ਰੱਪੀ ਲਾਉਣਾ ਤੇਰਾ ਹੈ ਧੰਨ ਧੰਨ ਪ੍ਰਭ ਕਾ ਪ੍ਰਭ ਕੀ ਜਿੰਦ ਐ ਨਾ ਸੋਚ ਵੀ ਇਹ ਪਰਮੇਸ਼ਰ ਨੇ ਨਹੀਂ ਦਿੱਤਾ ਤੈਨੂੰ ਕਹਿੰਦੇ ਤਨ ਧੰਨ ਤੇਰਾ ਪ੍ਰਭ ਕਹਿੰਦੇ ਪ੍ਰਭੂ ਜੀ ਤੇਰਾ ਹੈ ਤੇ ਤੂੰ ਮੇਰੀ ਜਿੰਦ ਦਾ ਮਾਲਕ ਹੈ ਤੇ ਜੇ ਤੂੰ ਮੇਰੀ ਜਿੰਦ ਦਾ ਮਾਲਕ ਹੈ ਤੇ ਫਿਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ ਧੰਨ ਪਰਮੇਸ਼ਰ ਨੇ ਦਿੱਤਾ ਸਭ ਕੋਈ ਸੁਗੜ ਸੁਗੜ ਸਜਾਣੀ ਕਹਿੰਦ ਕੇ ਉਹ ਸੁਗੜ ਸੂੜ ਦਾ ਘਾਟ ਲੈਣਾ ਜਿਨ੍ਹਾਂ ਨੇ ਆਪਣੇ ਇਸ ਤਨ ਨੂੰ ਤੇ ਇਸ ਮਨ ਨੂੰ ਘਾਟ ਲਿਆ ਜਦ ਬਾਬਾ ਜੀ ਕੁੱਲੀ ਵਾਲਾ ਨੇ ਤਨ ਤੇ ਮਨ ਨੂੰ ਘੜ ਲਿਆ ਤੇ ਧਨ ਨੂੰ ਮਾਇਆ ਨੂੰ ਪਿੱਛੇ ਕਰ ਦਿੱਤਾ ਤੇ ਆਪ ਕਮਲ ਦੇ ਫੁੱਲ ਲੇਖਾਂ ਉੱਤੇ ਤਰੇ ਤੇ 12 ਮੀਲ ਤੱਕ ਜਦੋਂ ਸੰਤ ਜਿਹੜਾ ਕਿਤੇ ਵੀ ਬੈਠ ਕੇ ਤਪੱਸਿਆ ਕਰਦਾ 12 ਮੀਲ ਤੱਕ ਉਹਦਾ ਜਿਹੜਾ ਹੈ ਆਵਾਜ ਚਲਦਾ ਹੈ 12 ਮੀਲ ਤੱਕ ਉਹਦੀ ਬਾਣੀ ਦੀ ਜਿਹੜੀ ਹੈ ਅਸਰ ਹੁੰਦਾ ਹੈ 12 ਮੀਲ ਤੱਕ ਜਿਹਨੂੰ ਆਪਾਂ ਕਹਿੰਦੇ ਆ ਕਿ ਬਾਹਰ ਹੀ ਕੋਈ ਦੀਵਾ ਜਗਦਾ 12 ਮੀਲ ਤੱਕ ਉਹਦਾ ਅਸਰ ਹੁੰਦਾ ਹੈ ਇਸ ਕਰਕੇ ਉਹ ਸੰਤ ਮਾਨਪੁਰਖ ਜਿਨ੍ਹਾਂ ਦੀਆਂ ਵਰਸੀਆਂ ਦੂਰ ਦੂਰ ਤੱਕ ਮਨਾਇਆਂ ਜਾਂਦੀਆਂ ਕਹਿੰਦੇ ਸੁਜਾਣੀ ਕਹਿੰਨ ਲਗੇ ਉਹ ਸੁਚੱਜਾ ਹੈ ਉਹ ਸਿਆਣਾ ਹੈ ਜਿਹੜਾ ਧਨ ਮਨ ਧਨ ਸੌਪ ਗੁਰੂ ਕੋ ਹੁਕਮ ਮੰਨਿਏ ਪਾਈਏ ਹੁਕਮ ਮੰਨਹੁ ਗੁਰੂ ਕਿਹੜਾ ਗਾਵੋ ਸੱਚੀ ਬਾਣੀ ਜਿਹੜਾ ਬਾਣੀ ਗਉਂਦਾ ਉਹ ਸੁਜਾ ਸਿਆਣਾ ਹੈ ਤਿੰਨ ਹੀ ਸੁਣਿਆ ਦੁਖ ਸੁਖ ਮੇਰਾ ਤੋ ਬੇਦੇ ਨੀ ਕੀ ਖਟਾਨੀ ਉਸ ਪਰਮੇਸ਼ਰ ਨੇ ਮੇਰਾ ਦੁੱਖ ਸੁਣਿਆ ਹੈ ਤੇ ਨੇਕੀ ਖਟਾਨੀ ਮੈਨੂੰ ਇਹ ਪਰਮੇਸ਼ਰ ਨੇ ਬਣਾ ਦਿੱਤਾ ਮੈਂ ਲਾਹਾ ਖਟ ਲਿਆ ਪ੍ਰਾਣੀ ਤੋਂ ਆਇਓ ਲਾਹਾ ਲੈਣ ਮੈਂ ਉਹ ਲਾਹਾ ਖਟ ਲਿਆ ਹੈ ਜੇ ਸਲਾਹ ਵਾਸਤੇ ਕਿਉਂਕਿ ਵਿਧੀ ਹੰਦਾ ਵਿਧ ਹੁੰਦੀ ਹੈ ਇੱਕ ਵਿਧੀ ਵਿਧਾਨ ਮੈਂ ਉਸ ਵਿਧਾਨ ਪਰਮੇਸ਼ਰ ਅਕਾਲ ਪੁਰਖ ਨੂੰ ਪਾ ਕੇ ਲਾਹਾ ਖਟ ਲਿਆ ਹੈ ਤੇ ਜਦੋਂ ਮੇਰਾ ਦੁੱਖ ਸੁੱਖ ਮੈਨੂੰ ਆਉਂਦਾ ਦਿਨਾ ਉਹਦੇ ਅੱਗੇ ਅਰਦਾਸ ਕਰਦੇ ਸੁੱਖ ਵੀ ਤੇਰਾ ਹੈ ਤੇ ਦੁੱਖ ਵੀ ਤੇਰਾ ਇਹ ਵੀ ਤੇਰਾ ਦਿੱਤਾ ਇਹ ਵੀ ਤੇਰਾ ਦਿੱਤਾ ਦੁਨੀਆ ਦੇ ਉੱਤੇ ਕਿਸ ਨੇ ਦੁੱਖ ਝੋਲੀ ਚ ਨਹੀਂ ਪੋਆਇਆ ਤੇ ਖਿਆਲ ਰੱਖਣਾ ਜੇ ਦੁੱਖ ਪੋਆਇਆ ਤੇ ਕਲਗੀਧਰ ਪਾਤਸ਼ਾਹ ਨੇ ਪੋਆਇਆ ਉਹਨੇ ਕਿਹਾ ਬਈ ਜੇ ਇਨ ਪੁੱਤਰ ਨੇ ਕੇ ਸੇਸ ਪੀਏ ਵਾਰ ਦੀਏ ਚ ਸੋਤੇ ਚਾਰ ਮੈਂ ਇਹ ਪੁੱਤਰ ਵੀ ਚਾਰ ਵਾਰ ਦਿੱਤੇ ਪਰ ਕਹਿੰਦ ਕੇ ਸਾਰੀ ਦੁਨੀਆ ਦੇ ਦੁੱਖ ਮੇਰੀ ਝੋਲੀ ਵਿੱਚ ਪਾ ਦੇ ਮੇਰਾ ਪੰਤ ਸੁਖੀ ਬਸਣਾ ਚਾਹੀਦਾ ਮੈਂ ਕਹਿੰਦੇ ਮੈਂ ਬੇਸਕ ਉੱਜੜ ਜਾਵਾਂ ਮਨ ਚਾਉ ਗਨੇਰਾ ਮੇਰੇ ਅੰਦਰ ਮੰਨ ਦਾ ਚਾਹ ਹੈ ਪੰਥ ਵਸੇ ਮੈਂ ਉਜੜਾ ਮਨ ਚਾਉ ਗਨੇਰਾ ਪੰਥ ਵਸੇ ਜਿੰਦੇ ਮਰਜੀ ਦੁੱਖੋ ਜ ਮੇਰਾ ਪੰਥ ਵਸਣਾ ਚਾਹੀਦਾ ਹੈ ਜੇ ਕੇ ਕਹੇ ਪਹਿ ਮੰਨੀ ਜਿੰਨੇ ਇੱਕ ਪਰਮੇਸ਼ਰ ਅੱਗੇ ਅਰਦਾਸ ਕਰਕੇ ਉਸ ਅਕਾਲ ਪੁਰਖ ਦੀ ਹੀ ਮੰਨੀ ਹੈ ਜਿਹੜੀ ਜਿੰਦ ਨੇ ਉਹਦੀ ਮੰਨਦੀ ਹੈ ਜਿਹੜੀ ਆਤਮਾ ਨੇ ਜਿਹੜੇ ਸਰੀਰ ਨੇ ਉਹਦੀ ਮੰਨ ਲਈ ਹੈ ਅਵਰ ਯਤਨ ਕਰ ਰਹੇ ਬਹੁਤ ਤੇਰੇ ਤਿੰਨ ਤਿਲ ਨਹੀਂ ਕੀਮਤ ਜਾਣੀ ਮੈਂ ਬੜੇ ਯਤਨ ਕੀਤੇ ਪਰਮੇਸ਼ਰ ਜੀ ਤੇ ਮੈਨੂੰ ਇੱਕ ਤਿਲ ਜਿੰਨੀ ਕੀਮਤ ਕਿਤੇ ਵੀ ਮਿਲੀ ਨਹੀਂ ਕੀਮ ਨਾ ਕੋਈ ਜਾਣਦੋ ਕੀਮ ਨਹੀਂ ਕੋਈ ਜਾਣਦਾ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ ਪਰਮੇਸ਼ਰ ਦਾ ਨਾਮ ਅਮੋਲਕ ਹੈ ਹਰ ਆਪ ਅਮੋਲਕ ਹੈ ਮੋਲਣਾ ਪਾਇਆ ਜਾਏ ਮੋਲਣਾ ਪਾਇਆ ਜਾਏ ਕਿਸੇ ਬਿਟੋਂ ਰਹੇ ਲੋਕ ਬਲ ਲਾਏ ਐਸਾ ਸਤਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਜਾਏ ਗੁਰੂ ਸਾਹਿਬ ਨੇ ਉਹ ਬਖਸ਼ਿਸ਼ ਕੀਤੀ ਇੱਥੇ ਤਿੰਨ ਤਿਲ ਨਹੀਂ ਕੀਮਤ ਜਾਣੀ ਉਹ ਇੱਕ ਤਿਲ ਜਿੰਨੀ ਵੀ ਕੀਮਤ ਨਹੀਂ ਸਮਝ ਸਕਦਾ ਬੰਦਾ ਉਹਦੀ ਰਹਾਉ ਉਸ ਰਾਮ ਦੇ ਕੇ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਹਨ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੋਰ ਦੀਨੋਂ ਮੰਤਾਨੇ ਪਰਮੇਸ਼ਰ ਦਾ ਮੰਤਰ ਹਨਾ ਇਹ ਇੱਕ ਅਮਰਤ ਹੈ ਅਮਰ ਕਰਨ ਵਾਲਾ ਹੈ ਆਤਮਿਕ ਸੁਖ ਦੇਣ ਵਾਲਾ ਹੈ ਤੇ ਆਤਮਿਕ ਦੀ ਅਵਸਥਾ ਨੂੰ ਉੱਚੀਆਂ ਕਰਨ ਵਾਲਾ ਹੈ ਪਰਮੇਸ਼ਰ ਕਾਲਪੁਰ ਕਹਿੰਦੇ ਨਰਮੋਲਕ ਹੈ ਇਹਦੀ ਕੀਮਤ ਆਦਾ ਨਹੀਂ ਸੀ ਸੀਦੀਏ ਜੇ ਗੁਰ ਮਿਲੇ ਤੋਪੀ ਸਸਤਾ ਜਾਣ ਜੇ ਸੇਸ ਤਿਆਂ ਗੁਰੂ ਮਿਲ ਜੇ ਤਾਂ ਵੀ ਸਸਤਾ ਹੈ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਇਹਨਾਂ ਸੋਚਣਾ ਬੜਾ ਮਹਿੰਗਾ ਹੈ ਇਸ ਕਰਕੇ ਪਰਮੇਸ਼ਰ ਮੈਨੂੰ ਮੰਤਰ ਦਿੱਤਾ ਕਿਹੜਾ ਜਿਹਦਾ ਮੁੱਲ ਦੁਨੀਆ ਉਹ ਦਾ ਨਹੀਂ ਕਰ ਸਕਦੀ ਤਾ ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪ ਤਾਨੇ ਹੁਣ ਮੇਰਾ ਮਨ ਡਿਗੇ ਤੋਂ ਭਾਵਨ ਦਾ ਬਕਾਰਾਂ ਵਿੱਚ ਨਹੀਂ ਡਿਗਦਾ ਤੇ ਮੇਰੇ ਉੱਤੇ ਦੁੱਖਾਂ ਦੇ ਝਖੜ ਵਿੱਚ ਹਲ ਜਾਂ ਤੇ ਡੋਲਦਾ ਬਣੇ ਡਿੱਗੇ ਨਾ ਡੋਲੇ ਡੋਲਦਾ ਵੀ ਨਹੀਂ ਡਿਰੜਾ ਰਹੇ ਹੋ ਐਸਾ ਪਰਮੇਸ਼ਰ ਨੇ ਨਾਮ ਦਾ ਖਜ਼ਾਨਾ ਬਖਸ਼ਿਆ ਹੁਣ ਮੈਂ ਧਿਰੜਤਾ ਦੇ ਨਾਲ ਰਹਿਣਾ ਹਾਂ ਬਿਲਕੁਲ ਧਿਰੜਤਾ ਨਾਲ ਰਹਿਣਾ ਹਾਂ ਮੇਰੇ ਮਨ ਦੇ ਉੱਤੇ ਦੁੱਖ ਸੁੱਖ ਕੋਈ ਵੀ ਅਸਰ ਨਹੀਂ ਕਰ ਸਕਦਾ ਇਸ ਕਰਕੇ ਪੂਰਨ ਹੋਏ ਤ੍ਰਿਪਤਾਨੇ ਮੇਰੇ ਹਿਰਦੇ ਦੇ ਅੰਦਰ ਪੂਰਨੇ ਤ੍ਰਿਪਤਾ ਤ੍ਰਿਪਤ ਹੋ ਗਿਆ ਮੈਂ ਸੰਤੋਖੀ ਹੋ ਗਿਆ ਨਿਮਰਤਾ ਵਾਲਾ ਹੋ ਗਿਆ ਭਾਵਨਾ ਵਾਲਾ ਹੋ ਗਿਆ ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿੰਨ ਕੇ ਬਾਤ ਬਿਲਾਨੇ ਜਿਸ ਦੇ ਵਿੱਚ ਨਾ ਦੋ ਚੀਜਾਂ ਆਂਦੀਆਂ ਮੇਰ ਤੇ ਤੇਰ ਪਰਮੇਸ਼ਰ ਨੇ ਮੇਰੇ ਅੰਦਰੋਂ ਮੁਕਾ ਦਿੱਤੀ ਹੈ ਇਹ ਉਹ ਬਾਜੜੀ ਪਰਮੇਸ਼ਰ ਨੇ ਮੇਰੇ ਅੰਦਰੋਂ ਮੇਰ ਤੇਰ ਮਕਾਈ ਆ ਨਾ ਉਹਦੇ ਕਰਕੇ ਜਿਹੜੀ ਮੇਰ ਤੇ ਤੇ ਵਿਗਤਰੇ ਉਹ ਬੀਤ ਗਏ ਪਰਮੇਸ਼ਰ ਨੇ ਦੂਰ ਕਰ ਦਿੱਤੇ ਹਨ ਅਲੰਕਾਰ ਮਿਲ ਥੈਲੀ ਹੋਏ ਹੈ ਤਾਂ ਤੇ ਕਨਕ ਵਖਾਨੀ ਅਲੰਕਾਰ ਹੁੰਦਾ ਹੈ ਸੋਨੇ ਦੀ ਟੁਕਰੀ ਤੇ ਥਲੀ ਉਹ ਪਾਵਾ ਹੈ ਕਿ ਉਹ ਢੇਲੀ ਤੇ ਅਲੰਗ ਕਰਦਾ ਨਾ ਗਹਿਣੇ ਢੇਲੀ ਤੋਂ ਭਾਵ ਹੁੰਦਾ ਹੈ ਠੋਨੇ ਦੀ ਟੁਗਰੀ ਜਿਹੜੀ ਸੋਨੇ ਦੀ ਟੁਗਰੀ ਪਰਮੇਸ਼ਰ ਜਿਹੜੀ ਗਹਿਣਿਆਂ ਤੋਂ ਪਹਿਲਾਂ ਸੋਨੇ ਦੀ ਟੁਗਰੀ ਸੀ ਕਹਿੰਦੇ ਸੋਨੇ ਦੀ ਟੁਗਰੀ ਆ ਮਗਰੋਂ ਗਹਿਣਿਆਂ ਦਾ ਉਹ ਹਾਰ ਸ਼ਿੰਗਾਰ ਬਣ ਗਈ ਵਧੀਆ ਹਾਰ ਵਧੀਆ ਗਹਿਣੇ ਘੜੇ ਗਏ ਉਹਦੇ ਵਿੱਚੋਂ ਹੁਣ ਉਹ ਗਹਿਣਿਆਂ ਦਾ ਰੂਪ ਵੀ ਸੋਨਾ ਹੀ ਹੈ ਜੇ ਵਾਲੀਆਂ ਕਹਿੰਦਾ ਸੋਨੇ ਦੀਆਂ ਹੈ ਜੇ ਸਾਹ ਪੱਕੇ ਜਸੋਨੇ ਦੀ ਹੈ ਜੇ ਗਾਨੀ ਅਕੇ ਜਸੋਨੇ ਦੀ ਹੈ ਗੁਰੂ ਸਾਹਿਬ ਜੀ ਕਹਿੰਦੇ ਹੁਣ ਮੈਂ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਇੱਕਮਿਕ ਹੋ ਗਿਆ ਜਿ ਤਰ੍ਹਾਂ ਸੋਨਾ ਕਹਿੰਦੇ ਘੜ ਕੇ ਨਾ ਤੇ ਉਹ ਗਹਿਣੇ ਬਣ ਜਾਂਦਾ ਮੈਨੂੰ ਪਰਮੇਸ਼ਰ ਨੇ ਇਸ ਤਰ੍ਹਾਂ ਘੜ ਦਿੱਤਾ ਹੁਣ ਮੈਂ ਡੋਲਦਾ ਵੀ ਨਹੀਂ ਤੇ ਗਿਰਦਾ ਵੀ ਨਹੀਂ ਤੇ ਡਿੱਗਦਾ ਵੀ ਬਕਾਰਾਂ ਵਿੱਚ ਡਿੱਗਦਾ ਵੀ ਨਹੀਂ ਹਾਂ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬੱਜ ਅਨਹਦ ਬਾਣੀ ਹਿਰਦੇ ਦੇ ਅੰਦਰ ਜਿਹੜੀ ਪਰਮੇਸ਼ਰ ਨੇ ਸਰੀਰਾ ਮੇਰਾ ਹਰ ਤੋਂ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ ਜੋਤ ਸਾਡੇ ਸਾਰਿਆਂ ਵਿੱਚ ਤਾਂ ਤੂੰ ਜਗ ਮੈਂ ਆਇਆ ਫੇਰ ਕੋ ਜਗ ਵਿੱਚ ਆਇਆ ਜੇ ਜੋਤ ਰੱਖੀ ਐ ਤੇ ਗੁਰੂ ਸਾਹਿਬ ਕਹਿੰਦੇ ਉਹ ਜੋਤ ਪ੍ਰਗਟ ਹੋਈ ਜਦੋਂ ਪ੍ਰਗਟ ਹੋਈ ਫੇਰ ਮੇਰੀ ਤੀਸਰੀ ਅਵਸਥਾ ਕਹ ਲੋ ਸਹਿਜ ਅਵਸਥਾ ਅਡੋਲ ਅਵਸਥਾ ਮੈਨੂੰ ਮਿਲ ਗਈ ਸੁਖ ਸੋਭਾ ਹੁਣ ਜਿਹੜੇ ਸੁਖ ਹੁੰਦੇ ਉਹਦੇ ਵਿੱਚ ਮੈਂ ਆਪਣੇ ਆਪ ਨੂੰ ਸੋਭ ਨੇਕੀ ਗਿੰਦਾ ਹਾਂ ਔਰ ਬਾਜੇ ਅਨਹਤ ਬਾਣੀ ਕਹਿੰਦੇ ਬਾਣੀ ਦਾ ਇੱਕ ਰਸ ਇੱਕ ਸਾਰ ਉਸ ਪਰਮੇਸ਼ਰ ਦਾ ਅੰਮ੍ਰਿਤ ਰਸ ਪੀਂਦਾ ਹਾਂ ਕਹੋ ਨਾਨਕ ਨਿਹਚਲ ਘਰ ਬਾਦੇ ਗੋਰ ਕੀਓ ਬੰਧਨੇ ਪਰਮੇਸ਼ਰ ਕਾਲਪੁਰਖ ਨੇ ਮੈਨੂੰ ਨਿਸ਼ਚਲ ਕਰ ਦਿੱਤਾ ਜਿੱਤਰਾ ਦਾ ਆਪ ਅਡੋਲ ਆ ਮੈਨੂੰ ਉਤਰਾਂ ਦਾ ਘਰ ਦਿੰਦਾ ਕਰ ਦਿੰਦਾ ਜਿਵੇਂ ਜਿਹਾ ਉਹਦਾ ਘਰ ਅਡੋਲ ਆ ਉਹ ਜਿਹਾ ਮੇਰਾ ਘਰ ਹਿਰਦਾ ਡੋਲ ਕਰ ਦਿੰਦਾ ਹੈ ਤੇ ਕੀ ਕੀਤਾ ਗੁਰ ਦੀਨੋਂ ਬੰਦਾਨੀ ਕਹਿੰਦੇ ਮੈਨੂੰ ਪਰਮੇਸ਼ਰ ਨੇ ਆਪਣੀ ਮਰਿਆਦਾ ਦੇ ਨਾਲ ਜੋੜਿਆ ਹਰ ਚੀਜ਼ ਮਰਿਆਦਾ ਵਿੱਚ ਚੱਲਦੀ ਹੈ ਕੋਈ ਚੀਜ਼ ਮਰਿਆਦਾ ਤੋਂ ਬਾਹਰ ਨਹੀਂ ਗੁਰਮੁਖੋ ਚੱਲਦੀ ਹਵਾ ਮਰਿਆਦਾ ਤੋਂ ਬਾਹਰ ਹੋ ਜੇ ਤੇ ਸਭ ਕੁਝ ਐ ਨਾਲ ਖਲਾਰਾ ਪਾ ਦੇਗੀ ਪਾਣੀ ਬਾਹਰ ਹੋ ਜੇ ਹੜ ਆ ਜਾਏਗਾ ਖਿਆ ਰੱਖਣਾ ਗਰਮੀ ਤੋਂ ਤਪਸ਼ ਤੋਂ ਬਾਹਰ ਸੂਰਜ ਹੋ ਜੇ ਤਪਸ਼ ਦੀ ਬਹੁਤ ਜ਼ਿਆਦਾ ਧਰਤੀ ਤੇ ਹੋ ਜੇਗੀ ਪਰ ਲੇਕਿਨ ਹਰ ਚੀਜ਼ ਉਸ ਪਰਮੇਸ਼ਰ ਨੇ ਮਰਿਆਦਾ ਵਿੱਚ ਬੱਦੀ ਹੋਈ ਹੈ ਕਹਿੰਦੇ ਹੁਣ ਉਹ ਮਰਿਆਦਾ ਵਿੱਚ ਮੇਰਾ ਮਨ ਨਹੀਂ ਗੁਰੂ ਨੇ ਬੰਦ ਦਿੱਤਾ ਹੈ ਧੰਗੁਰੂ ਸਾਹਿਬ ਜੀ ਨੇ ਇਹ ਬਖਸ਼ਿਸ਼ ਕੀਤੀ ਹੈ ਧੰਵਾਦ ਸਾਰੀ ਸੰਗਤ ਦਾ ਸੰਤ ਬੱਬਾ ਲਾਲ ਸਿੰਘ ਜੀ ਦਾ ਜਿਨ੍ਹਾਂ ਦੀ ਯਾਦ ਵਿੱਚ ਜੁੜੇ ਹਾਜ਼ਰੀ ਲਵਾਈ ਹੈ ਉਸ ਤੋਂ ਉਪਰੰਤ ਭਾਈ ਸਾਹਿਬ ਭਾਈ ਨਿਸਾਨ ਸਿੰਘ ਜੀ ਸ੍ਰੀ ਸਖਤੀ ਸਾਹਿਬ ਸਾਡੇ ਬਹੁਤ ਇਸਤਿਹਾਰਯੋਗ ਕਿਉਂਕਿ ਅਸੀਂ ਦੋਨੇ ਭਰਾ ਹਾਂ ਭਰਾਵਾਂ ਤਰਾ ਭਰਾਵਾਂ ਤਰਾ ਵਰਤਦੇ ਹਾਂ ਭਰਾਵਾਂ ਤਨਾ ਰਹਿੰਦੇ ਹਾਂ ਬੜੀ ਸੱਜਣदाई ਇੱਕ ਦੂਸਰੇ ਨਾਲ ਸਾਡੀ ਇਹ ਕਹਿ ਲਓ ਪੈਸੀ ਇੱਕ ਹੀ ਰੂਪ ਬਦੋਨੇ ਇੱਕੋ ਹੀ ਅਗਾ ਸਾਡੀ ਦੋਨਾਂ ਦੀ ਇਸ ਕਰਕੇ ਗੁਰੂ ਕਿਰਪਾ ਕਰੇ ਬਾਕੀ ਸਾਡੇ ਗ੍ਰੰਥੀ ਸਹਿਬਾਨ ਬਾਬਾ ਜੀ ਸਾਡੇ ਪੰਥ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿਨ੍ਹਾਂ ਨੇ ਇਸ ਡੇਰੇ ਦੀ ਸਾਂਭ ਸੰਭਾਲ ਕੀਤੀ ਹੈ ਮਾ ਪਰਖਾ ਨੇ ਬਾਬਾ ਜੀ ਤੋਂ ਬਾਅਦ ਇਸ ਡੇਰੇ ਦੀ ਸਾਂਭ ਸੰਭਾਲ ਕੀਤੀ ਹੈ ਔਰ ਉਹਨਾਂ ਨੇ ਬੈਠ ਕੇ ਜਿੱ ਤਰ੍ਹਾਂ ਬਾਬਾ ਜੀ ਬੰਦਗੀ ਕਰਦੇ ਸਨ ਉਸ ਤਰ੍ਹਾਂ ਹੀ ਬਾਬਾ ਹਰਜਿੰਦਰ ਸਿੰਘ ਜੀ ਸਾਡੇ ਬੰਦਗੀ ਕਰਦੇ ਹਨ ਗੁਰੂ ਚੜ੍ਹਦੀ ਕ੍ਰਿਪਾ ਗੁਰੂ ਕਿਰਪਾ ਕਰੇ ਚੜ੍ਹਦੀ ਕਲਾ ਕਰੇ ਮੇਰ ਭਰਿਆ ਅੱਖ ਰੱਖੇ ਦਾਸਾਂ ਤੇ ਵੀ ਗੁਰੂ ਮੇਰ ਭਰਿਆ ਅੱਖ ਰੱਖੇ ਸਾਰੇ ਜੀ ਆਇਆਂ ਸਾਰੀ ਸੰਗਤ ਨੂੰ ਧੰਨਵਾਦ ਸੰਗਤ ਦਾ ਭੁੱਲਾਂ ਚੁੱਕਾ માਫ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ